ਬਾਈ ਚੈੱਕ ਕਰੋ ਕਿੰਨੇ ਜ਼ਿਆਦਾ ਬਾਜ ਆ, ਦੇਖੋ ਕਰੋ ਚੈੱਕ ਤੁਸੀਂ। ਅਨੰਦਪੁਰ ਸਾਹਿਬ ਦੇ ਵਿੱਚ ਇੰਨੇ ਜ਼ਿਆਦਾ ਵਾਖੋ ਬਾਈ ਕਿਵੇਂ ਪਏ ਆ, ਜਿਵੇਂ ਸੀੜੀ ਦੇ ਪਏ ਆ। ਓਏ ਲੋ ਵੀ ਮਿੱਤਰੋ, ਮੱਥਾ ਟੇਕ ਲਿਆ ਹੋਇਆ ਆਪਾਂ ਤੇ ਹੁਣ ਆਪਾਂ। ਲੋ ਵੀ ਮਿੱਤਰੋ, ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਆ Prince Dhudike ਦੇ ਘੈਂਟ ਜੇ ਵਲੌਗ ਦੇ ਵਿੱਚ। ਤੇ ਅੱਜ ਹੈਗੀ ਆਪਣੀ ਅਨੰਦਪੁਰ ਸਾਹਿਬ ਤੋਂ ਵਾਪਸੀ।
ਸਤਿ ਸ੍ਰੀ ਅਕਾਲ ਜੀ।
ਉਧਰ ਪ੍ਰਿੰਸ ਹੁਣੀ ਪੱਗ ਬੰਨੀ ਜਾਂਦੇ ਆ ਪਰਨਾ, ਤੇ ਇਧਰ ਗੈਵੀ ਹੁਣੀ ਵੀ ਪੱਗ ਬੰਨਣ ਲੱਗੇ ਆ।
ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਪਹਿਲਾਂ ਸਤਿ ਸ੍ਰੀ ਅਕਾਲ। ਸਾਡਾ ਹੁਣ ਘਰੇ ਜਾਣ ਦਾ ਦਿਲ ਨਹੀਂ ਕਰਦਾ ਇੱਥੇ 5 ਦਿਨਾਂ ਤੋਂ ਬਾਅਦ।
ਹਾਂ, ਬਾਹਲੀ ਸਹੀ ਗੱਲ ਆ ਯਾਰ, ਜੀ ਨਹੀਂ ਕਰਦਾ ਹੁਣ।
ਘਰੇ ਨਾ ਸਾਡੀ ਰੂਹ ਰੋਂਦੀ ਆ ਵੀ ਚੱਲ ਉੱਥੇ ਹੀ ਚੱਲ, ਅਨੰਦਪੁਰ ਨੂੰ ਜਾਣਾ।
ਆਹੀ ਘਰ ਹੁਣ ਆਪਾਂ ਨੂੰ ਆਹੀ ਘਰ ਜਿਹਾ ਲੱਗਦਾ ਨਾ, ਬਾਹਲਾ ਨਜ਼ਾਰਾ ਆਉਂਦਾ ਸੀ ਇੱਥੇ ਪੂਰਾ ਫੁੱਲ।
ਇਹੀ ਘਰ ਲੱਗਦਾ ਬਸ, ਇਹਦੇ ਉੱਤੇ ਕੁਛ ਨਹੀਂ ਗਾ।
ਉਹ ਵਿਪਨ ਢੁੱਡੀ ਗਏ
ਬਲ ਪੈ ਗਏ ਯਾਰ ਇਹਦੇ ਚ, ਪ੍ਰੈਸ ਕਰੀਏ।
ਕਰ ਲਾ ਲਾ
ਇਹਦੇ ਚ ਕੀ ਹੁੰਦਾ? ਨਿਸ਼ਾਨ ਸਾਹਿਬ।
ਨਿਸ਼ਾਨ ਸਾਹਿਬ ਆ ਇਹ। ਸੌਰੀ ਕਹੇ
ਸੌਰੀ ਬਈ, ਮਾਫ ਕਰ ਦਿਓ।
ਡੰਡ ਲਾ ਚੱਲ ਬਾਈ। ਉਹ ਦੇਖਿਓ ਨਿਕਲਦਾ ਕੀ ਧਰਤੀ ਤੱਕ ਉਹ ਜਾਣਾ, ਵੇਖਿਓ ਉਹਦੀਆਂ ਵੀਡੀਓ ਆਉਣੀਆਂ ਨੇ ਹੁਣ ਇੰਸਟਾਗ੍ਰਾਮ ਤੇ।
ਇਹ ਵੀ ਅਰਜਨ ਦੀ ਨਾ ਤਾਰੀਫ ਕਰੀ ਜੋ ਤੋਂ ਆਪਾਂ ਤਾਂ ਹੀ ਫੜ ਕੇ ਰੱਖੜੀ।
ਅਰਜਨ ਇਹ ਵੀ ਨਿਕਲੂਗਾ। 40 50 60 70 ਇਦੂਗਾ ਮੈਨੂੰ ਪਤਾ ਨਹੀਂ। ਹਾਂ ਇਹ ਹੈ ਉਸਤਾਦ ਜੀ ਉਧਰ ਬਾਉ
ਅਥਰਾ ਨਰੂਲਾ
ਅਥਰਾ।
ਐ ਨਰੂਲੇ, ਚਾਹ ਪੀ ਕੇ ਆਈਏ।
ਚਲੋ ਚੱਲੀਏ ਓ ਯਾਰ, ਚਾਹ ਪੀ ਕੇ ਉਹਨੇ ਨਹੀਂ ਲੱਗਾ।
ਮਾੜਾ ਦੇਖੀ ਮੂੰਹ ਤੇ ਫੇਸ ਵਾਸ਼ ਤਾਂ ਨਹੀਂ ਲੱਗਿਆ?
ਓ ਯਾਰ ਉਹ ਤਾਂ ਫੜ ਕਰੀਮ ਜੀ ਤਾਂ ਫੜ ਬਿੰਦੂ ਤੂੰ
ਰੋਕੇ ਲਾਵਾਂਗੇ ਮੂੰਹ ਜਾਂ ਨਿਕਲਦਾ।
ਹੈ ਹੈਗੀ ਤੇਰੇ ਕੋਲੇ?
ਓਏ ਮੇਰਾ ਭਰਾ ਆਇਆ, ਮੇਰਾ ਭਰਾ, ਮੇਰਾ ਭਰਾ ਕਰੀਮ।
ਚੱਲ ਨਹੀਂ ਆਏ ਹੋਏ ਸੀ ਆਪਣੇ ਕੋਲੇ, ਕਹਿੰਦੇ
ਆਪਣੇ ਕੋਲੇ ਬਹੁਤ ਕਲਕੱਤੇ ਆਉਣਾ ਸੀ। ਆਹ ਇੱਥੋਂ ਤਾਂ ਆਉਣਾ ਹੀ ਨਾ ਇੱਕ ਤਾਂ।
ਇੱਥੋਂ ਤਾਂ ਆਉਣਾ ਹੀ ਕਹਿੰਦਾ ਬਾਬਾ, ਉਹ ਅੱਜ ਮਿਲਿਆ ਨਹੀਂ ਅਨੰਦਪੁਰ ਆ ਕੇ ਦੇਖ ਲਾ, ਦੂਰ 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 ਰਿਹਾ ਆਪਣੇ ਆਪਾਂ ਇੱਥੇ ਹੀ ਨੇੜੇ ਜਮਾ, ਆਪਾਂ ਗਵਾਂਢੀ ਤਾਂ ਹੈਗੇ ਆ,
ਕੌਣ? ਤੂੰ ਇਹ ਤਾਂ ਹੈ ਨਹੀਂ। ਉਹ ਤਾਂ ਹੈਗੇ ਗਵਾਂਢੀ ਤਾਂ ਹੈਗੇ।
ਗਵਾਂਢੀ ਤਾਂ ਹੈਗੇ ਹਨਾ ਜੀ।
ਟਰਾਲੀ ਤੇ
ਓ ਬਾਬਾ ਕਨਵਰਥ ਝੋਟਾ ਓਏ ਹੋ ਗਈ ਓਏ।
ਮਾਰ ਲਈਏ ਮੜਾਸਾ।
ਹੁਣ ਅਸੀਂ ਆਏ ਸੀਗੇ ਖਾਣ ਪੀਣ ਕੁਛ, ਤੇ ਲੰਗਰ ਤਾਂ ਵੈਸੇ ਸਾਰੇ ਚੱਕੇ ਗਏ ਆਗੇ, ਸਮਾਪਤ ਹੋ ਗਏ ਆ। ਤੇ ਹੁਣ ਗਾਂਹ ਆਏ ਸੀ, ਦੇਖਦੇ ਆ ਜੇ ਕੋਈ ਲੰਗਰ ਮਿਲ ਗਿਆ ਤਾਂ ਉੱਥੋਂ ਛਕਦੇ ਆਂਗੇ ਫਿਰ ਆਪਾਂ।
ਲਓ ਵੀ ਬਹੁਤ ਲੱਗੀ ਪਈ ਆ, ਰਾਤ ਦੀ ਰੋਟੀ ਖਾਧੀ ਹੋਈ ਆ।
ਹਾਂ ਬਾਲੀ ਬਾਬਾ ਉਹ ਟਰੈਕਟਰ ਦੇ ਕਿੰਨਾ ਘੈਂਟ ਸੋਹਣਾ ਹੈਗਾ। ਲੈ ਵੀ ਮਿੱਤਰਾ
ਇਹਦਾ ਵੀ ਲੈ ਵਲੌਗ ਚ।
ਸਵੇਰੇ ਠਾਤਾ ਬਈ ਯਾਰ। ਰਾਤ ਬਈ 3 ਵਜੇ ਸੁੱਤੇ ਯਾਰ, 5 ਵਜੇ ਠਾਤਾ ਯਾਰ।
ਲਓ ਵੀ ਹੋਰ ਕੀ ਯਾਰ, ਟਾਈਮ ਨਾ ਬਾਬਾ, ਰਾਤ ਤਾਂ ਸੁੱਤੇ ਹੀ ਨਹੀਂ ਚੱਜ ਨਾਲ ਨਾ, ਰਾਤ ਸੁੱਤੇ ਹੀ ਨਹੀਂਗੇ।
ਰਾਤ ਆ ਸੁੱਤੇ ਨਹੀਂ ਹੱਤੇ, ਰਾਤ ਆ ਦਰਸ਼ਨ ਕਰਨ ਗਏ ਸੀ, ਰਾਤ ਆ ਸੁੱਤੇ ਹੀ ਨਹੀਂ।
ਹੋਰ ਕੀ, ਇਹ ਤਾਂ ਐਵੇਂ ਹੀ ਆ।
ਜਿਹੜੇ ਬਾਪੇ
ਲੋ ਵੀ ਮਿੱਤਰੋ, ਪ੍ਰਸ਼ਾਦਾ ਤਾਂ ਅਸੀਂ ਛਕ ਲਿਆ ਵਾ। ਪ੍ਰਸ਼ਾਦਾ ਛਕ ਕੇ ਇੱਥੇ ਖੜੇ ਸੀਗੇ ਡੀਕਦੇ ਸੀ ਜੇਬੀ ਨੂੰ, ਉਹ ਆ ਗਿਆ ਬਾਈ। ਪ੍ਰਸ਼ਾਦਾ ਤਾਂ ਅਸੀਂ ਛਕ ਲਿਆ, ਹੁਣ ਚੱਲਦੇ ਆ ਆਪਣੇ ਲੰਗਰ ਵੱਲ ਨੂੰ ਤੇ ਫਿਰ ਪਾਵਾਂਗੇ ਚਾਲੇ ਪਿੰਡ ਵੱਲ ਨੂੰ। ਦੇਖੀ ਚੱਲੇ ਤੁਸੀਂ ਵੀ ਲਾਸਟ ਤੱਕ ਸਾਰੇ ਜਾਣੇ। ਆਏ
ਸਾਰੇ ਆਹੀ ਆ।
ਭਲਾ ਦੇ ਸਾਲਿਆ।
ਟਰੈਕ ਸੂਟ ਪਾਏ ਹੋਏ ਆ, ਸੜਕਾਂ ਦੇ ਛਾਏ ਹੋਏ ਆ।
ਹਾਕੀ ਦਾ ਮੈਚ ਖੇਡਣ ਆਇਆ ਹੋਇਆ।
ਤੂੰ ਕੋਟ ਦਾ ਪਾਲਾ।
ਕੋਟ ਲੋੜ ਹੀ ਨਹੀਂ ਬਾਬਾ, ਜੈਮ ਓਏ
ਹਾਕੀ ਦਾ
ਅੱਗ ਬਹੁਤ ਹੈ।
ਜੈਮ ਓਏ, ਅੱਗ ਬਹੁਤ ਹੈ।
ਹਾਕੀ ਦਾ ਮੈਚ ਖੇਡਣ ਆਇਆ।
Power power of gem.
Power Like share ਕਰ ਦੋ ਬਾਈ, ਕਮੈਂਟ ਕਰ ਦੋ।
ਗੋਲਡਨ ਨੂੰ, ਗੋਲਡਨ ਨੂੰ।
ਲੋ ਬਾਈ, ਦੱਸੋ ਬਈ ਕਿਵੇਂ ਲੱਗ ਰਿਹਾ ਮੈਂ?
ਇਹ ਤਾਂ ਯਾਰ ਆਹ ਸ਼ਰਟ ਬੜੀ ਘੈਂਟ ਲਾਦੀ ਤੇਰੇ ਬਾਬਾ।
ਇਹ ਸੈਲਬਰ ਆ, ਇਹ ਸੈਲਬਰ ਆ।
ਟੂਮਾ ਕਿਉਂ ਇੱਕ ਨੰਬਰ ਬਾਈ। ਚੈੱਕ ਕਰੋ ਕਿੰਨੇ ਜ਼ਿਆਦਾ ਬਾਜ ਆ, ਦੇਖੋ ਕਰੋ ਚੈੱਕ ਤੁਸੀਂ। ਅਨੰਦਪੁਰ ਸਾਹਿਬ ਦੇ ਵਿੱਚ ਇੰਨੇ ਜ਼ਿਆਦਾ ਬਾਜ। ਇੱਧਰ ਟਰੈਕਟਰ ਖੜੇ ਕਿਉਂ ਅਰੇ ਰਵੀ ਢੁੱਡੀ ਕੇ ਕਿਉਂ ਕਰੋ ਇਹਨੂੰ ਸਬਸਕ੍ਰਾਈਬ। ਦੇਖੋ ਬਾਈ ਕਿਵੇਂ ਪਏ ਆ, ਜਿਵੇਂ ਸੀੜੀ ਦੇ ਪਏ ਆ। ਓਏ ਮੂੰਹ ਅੱਡਿਆ ਹੋਇਆ।
ਇਹ ਨਹੀਂ ਬਈ, ਇਹ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਆ। ਇਹ ਝੋਟੇ
ਨਮਸਕਾਰ,
ਤੂਫਾਨ ਤੋਂ ਪਹਿਲਾਂ ਦੀ
ਝੋਟੇ ਉੱਠਣਗੇ, ਦੇਖੀ ਫਿਰ।
welcome to my
ਸ਼ਾਂਤੀ ਕਹਿੰਦੇ, ਸਾਰੇ ਸੁੱਤੇ
ਆਹ ਲੈ ਲੈ
YouTube channel.
ਪਏ ਆ। ਲੈ ਕਿਉਂ ਕਰੋ ਚੈੱਕ।
ਜੀ ਅੱਜ ਦਾ ਬਲੌਗ ਹੈਗਾ ਵਾ ਮੇਰਾ। ਧਰਤੀ ਘੱਟ ਕਿੱਥੇ ਲੱਗੀ ਐ ਗੈਸ?
ਪਤਾ ਨਹੀਂ ਉਹੀ ਕਹਿੰਦਾ ਸੀਗਾ, ਮੈਨੂੰ ਤਾਂ ਆਪ ਨੂੰ ਨਹੀਂ ਲੱਗਦਾ ਗਾ। ਬਸ ਤੁਰ ਪਏ ਆ ਹੁਣ ਅਸੀਂ। ਤੁਸੀਂ ਦੇਖੋ ਮਾਹੌਲ ਚਾਲ ਪੂਰਾ ਇੱਕ ਨੰਬਰ ਹੀ ਆ ਕੰਮ ਬਸ ਆ ਰਾਹ ਵਿੱਚ ਕਿੱਥੇ ਵਾਲੇ ਦਾ ਲੰਗਰ ਚੋਂ ਬਾਹਰ ਨਿਕਲਣਾ ਵਾਗਾ। ਤੇ ਮੁੰਡੇ ਬੈਠੇ ਆ ਟੌਰ ਨਾਲ।
ਇੱਥੇ ਗਿਆ ਹੋਣਾ, ਉਹ ਇੱਧਰ ਜਾਊਗਾ ਤੰਬੂ।
ਤੰਬੂ ਕੋਲੋਂ ਤੋੜ ਲਿਆ ਬਈ ਆਪਾਂ ਟਰੈਕਟਰ।
ਤੰਬੂ ਕੋਲੋਂ ਤਾਂ ਤੋਰ ਲਿਆ, ਤੰਬੂ ਲਾ ਲਏ ਸੀਗੇ। ਹੁਣ ਦੇਖੋ ਪੇਪਨ ਦੇਖਦਾ ਵਾ ਅੱਜ ਤਾਂ। ਉਧਰ ਦੇਖੋ ਕਿਉਂ ਮੌਸਮ ਕਿੰਨਾ ਸੋਹਣਾ ਆ। ਚਿਲਡ ਨੀਗਾ ਪਰ ਗਰਮੀ ਜ਼ਿਆਦਾ ਆ, ਤਾਂ ਕਰਕੇ ਰਾਤ ਦੀਆਂ ਵਾ ਕਿਉਂ ਐ ਆ।
ਹਾਂਜੀ ਯਾਰ, ਗਰਮੀ ਜ਼ਿਆਦਾ।
ਦੇਖੋ ਫਿਰ ਇੱਧਰ ਹਲ ਤਾਂ ਇੱਥੇ ਹੀ ਖੜੇ ਆ।
ਲੋ ਵੀ ਟਰੱਕ ਰੈਡੀ ਆ ਭਰੇ ਹੋਏ।
ਹਾਂ ਤੇ ਜਾਮ ਬੜਾ ਜ਼ਿਆਦਾ ਲੱਗਾ ਹੋਇਆ ਵਾ ਬਾਹਰ ਤਾਂ ਬਈ। ਉਹ ਦੇਖੋ ਤੁਸੀਂ ਉਧਰ ਜਾਮ ਸੜਕ ਤੇ।
ਮੁੰਡੇ ਦਾ ਤਾਂ ਬਾਹਲਾ ਬੰਦਾ ਪਹੁੰਚੂਗਾ।
ਬਲੌਗ ਬਲੌਗ ਤੇ ਰਹਿ ਕਰਦੇ ਮੂਰੇ ਯਾਰ ਠੀਕ ਆ।
ਆਹ ਲੈ ਲਿਆ ਕਹਿੰਦੇ ਆਪਾਂ ਸਾਰਾ ਕੁਝ। ਕਹਿੰਦੇ ਉਹ ਦੇਖੋ ਢੁੱਡੀਆਂ ਵਾਲੇ ਤਾਂ ਕਹਿੰਦੇ ਧੱਕਾ ਕਰਦੇ ਆ, ਕਹਿੰਦੇ ਉਹ ਦੇਖੋ ਇੱਥੇ ਵੀ ਟਪਾ ਦੇਣਾ, ਉਹ ਟਪਾਤਾ।
ਇਹ ਸਾਡਾ ਚੱਲਦਾ ਹੈ ਧੱਕਾ ਹੀ ਤਾਂ ਕਰਦੇ ਐ ਉਹ ਜੱਟਾ ਜੱਟਾ ਏ
ਕਹਿੰਦੇ ਇਹ ਵੀ ਚੱਕ ਕਹਿੰਦੇ ਆ ਇਹ ਕਹਿੰਦੇ ਐਂ ਕਰਦੇ ਹੁੰਦੇ ਆ,
ਬੋਲੇ ਸੋਨਿਆ
ਐਂ ਕਰਦੇ ਹੁੰਦੇ ਆ। ਹਾਲੇ ਤੱਕ ਝਟਕਾ ਪੈਂਦਾ ਜਦੋਂ ਹੱਥ ਵਾਲੀ ਰੇਤ ਤੇ ਮਾਰਦੇ ਆ ਮੁੱਕੀ।
ਗੇਰ ਪਾ ਕੇ
ਇੱਧਰ ਦੇਖੋ ਬਾਈ ਗੁਰਦੁਆਰਾ ਸਾਹਿਬ।
ਉਹ ਡਰਵੋਲ ਹੀ ਚੱਕਣ ਵਾਲਾ।
ਲੋ ਵੀ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਪਰਿਵਾਰ ਵਿਛੋੜਾ ਸਾਹਿਬ ਜੀ, ਤੇ ਇੱਥੇ ਆਪਾਂ ਮੱਥਾ ਟੇਕਦੇ ਆਂ ਤੇ ਮੱਥਾ ਟੇਕ ਕੇ ਫਿਰ ਚੱਲਾਂਗੇ ਅੱਗੇ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਨੀ ਡੀਜੇ ਵਾਲਾ ਤੇ ਆ ਸਿੰਘੇ ਬਾਈ ਨੇ ਸਾਡੇ ਨੇ ਗਲਤ ਰਾਹ ਮੜਾਤਾ ਸੀਗਾ, ਤਾਂ ਕਹੀ ਹੋਊ ਬਲੌਗ ਨਹੀਂ ਬਣਾ ਸਕੇ ਜੀ।
ਦੇਖਦੇ ਆ ਫਿਰ ਕਿੱਥੇ ਚੱਲਦੇ ਆਂ। ਉਹ ਯਾਰ ਮਾੜਾ ਜਿਹਾ ਇਸ਼ੂ ਜਿਹਾ ਹੋ ਗਿਆ ਸੀਗਾ, ਫੇਰ ਕੀ ਹੋ ਗਿਆ, ਨਾਰਮਲ ਆ ਤਾਂ ਨਹੀਂ ਖਾਦੀ ਪੀਤੀ ਨੋ ਪ੍ਰੋਬਲਮ।
ਖਾਦੀ ਪੀਤੀ ਚ ਹੋ ਜਾਂਦਾ।
ਉਹ ਵੀ ਨਹੀਂ ਬਾਈ, ਸਿਆਣੇ ਬੱਚੇ ਆਗੇ। ਉਹ ਦੇਖੋ ਤੁਸੀਂ ਗੁਰਦੁਆਰਾ ਸਾਹਿਬ ਦੇਖੋ ਤੁਸੀਂ, ਕਰੋ ਦਰਸ਼ਨ ਬਾਈ ਸਾਰੇ ਜਾਣੇ। ਲੋ ਵੀ ਮਿੱਤਰੋ, ਮੱਥਾ ਟੇਕ ਲਿਆ ਹੋਇਆ ਆਪਾਂ ਤੇ ਹੁਣ ਆਪਾਂ ਚੱਲੇ ਸੀ ਵਾਪਸ ਟਰਾਲੀ ਵੱਲ ਨੂੰ, ਤੇ ਫਿਰ ਚੱਲਦੇ ਆਂ ਅੱਗੇ ਤੇ ਅੱਗੇ ਚੱਲ ਕੇ ਛਕਾਂਗੇ ਲੰਗਰ ਆਪਾਂ, ਤੇ ਉਸ ਤੋਂ ਬਾਅਦ ਫਿਰ ਦੇਖਦੇ ਆਂ ਵੀ ਕਿੱਧਰ ਜਾਣਾ ਵਾ ਆਪਾਂ ਤੇ ਕਿਹੜੇ ਗੁਰਦੁਆਰਾ ਸਾਹਿਬ ਜਾਣਾ ਵਾਗਾ। ਸਾਰਾ ਕੁਝ ਆਪਾਂ ਦੱਸੀ ਚੱਲਾਂਗੇ, ਦੇਖੀ ਚੱਲੋ ਤੁਸੀਂ ਵੀ ਲਾਸਟ ਤੱਕ।
ਭੁੱਖ ਵੀ ਬਹੁਤ ਲੱਗੀ ਪਈ ਆ।
ਲੋ ਵੀ ਮਿੱਤਰੋ, ਹੁਣ ਆਪਾਂ ਆ ਚੁੱਕੇ ਆਂ ਗੁਰਦੁਆਰਾ ਭੱਠਾ ਸਾਹਿਬ ਜੀ, ਤੇ ਇੱਥੇ ਆਪਾਂ ਟੇਕਾਂਗੇ ਮੱਥਾ ਤੇ ਮੱਥਾ ਟੇਕ ਕੇ ਫਿਰ ਆਪਾਂ ਚੱਲਦੇ ਆਂ।
ਪ੍ਰਸ਼ਾਦਾ ਛਕਾਂਗੇ, ਪ੍ਰਸ਼ਾਦਾ ਸ਼ਾਇਦ ਜੇ ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਦੱਸ ਦਿਓ।
ਪ੍ਰਸ਼ਾਦਾ ਵੀ ਛਕਣਾ ਇੱਥੇ, ਦੇਖਦੇ ਆਂਗੇ ਵੀ ਕੀ ਮਾਹੌਲ ਚਾਲ ਜਿਵੇਂ ਕਹਿਣਗੇ ਸਾਰੇ ਜਾਣੇ ਤੇ ਉਵੇਂ ਕਰਦੇ ਆਂ, ਤੇ ਬਾਕੀ ਤੁਹਾਨੂੰ ਆਪਾਂ ਦੱਸਦੇ ਆਂ ਸਾਰਾ ਅੱਗੇ, ਦੇਖੀ ਚੱਲੋ।
ਲਓ ਵੀ ਮਿੱਤਰੋ, ਕਰੋ ਦਰਸ਼ਨ ਤੁਸੀਂ ਵੀ ਸਾਰੇ ਜਣੇ। ਅੰਦਰ ਵੀਡੀਓ ਬਣਾਉਣ ਦੀ ਮਨਾਹੀ ਸੀ, ਤਾਂ ਕਰਕੇ ਮੈਂ ਅੰਦਰ ਬਣਾਈ ਨਹੀਂ ਵੀਡੀਓ। ਤੇ ਇੱਥੇ ਤੁਸੀਂ ਚੈੱਕ ਕਰ ਸਕਦੇ ਹੈਗੇ ਦਰਸ਼ਨ ਕਰਨ ਵਾਲੇ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗੇ ਚੱਲ ਕੇ ਦੇਖਦੇ ਹਾਂ ਵੀ ਕਿੱਧਰ ਜਾਣਾ ਵਾਗਾ। ਹੈਂ ਤਾਂ ਚੱਲ ਹੁਣ ਅਸੀਂ ਚੱਲਾਂਗੇ ਤਾਂ, ਤੇ ਦੇਖੀ ਚੱਲੋ ਤੁਸੀਂ ਵੀ।
ਓ ਯਾਰ, ਫੋਨ ਸਿੱਧਾ ਕਰ, ਉਹਨੂੰ ਕਹਿ ਫੋਨ ਸਿੱਧਾ ਕਰ।
ਮਾਨ ਸਾਹਿਬ ਬਾਈ, ਅਸੀਂ ਪਹੁੰਚ ਚੁੱਕੇ ਹਾਂ ਲੰਗਰ ਤੇ, ਤੇ ਹੁਣ ਆਪਾਂ ਲੰਗਰ ਦੀ ਸੇਵਾ ਕਰਾਂਗੇ, ਮਾੜੀ ਜਿਹੀ ਪੇਟ ਪੂਜਾ।
ਬਹੁਤ ਭੁੱਖ ਲੱਗੀ ਪਈ ਬਈ।
ਤੇ ਬਾਈ ਤੁਹਾਨੂੰ ਮੈਂ ਸਹੀ ਦੱਸਾਂ, ਦੋ ਬੰਦੇ ਬੈਠੇ ਮੂਹਰੇ ਹਨਾ, ਤੇ ਉਹਨਾਂ ਨੇ ਰਾਹ ਪਾਤਾ ਗਲਤ, ਅੱਧਾ ਘੰਟਾ ਘੰਟਾ ਤਾਂ ਆਪਣਾ ਉੱਥੇ ਹੀ ਖਰਾਬ ਹੋ ਗਿਆ।
ਸਹੀ ਗੱਲ ਆ ਬਈ, ਟਾਈਮ
35 ਕਿਲੋਮੀਟਰ ਪੂਰਾ ਖਰਾਬ ਕੀਤਾ ਬਈ, 35 ਕਿਲੋਮੀਟਰ।
ਬੜਾ ਖੱਜਲ ਕਰਤਾ।
ਵੀ ਜੇ ਨਹੀਂ ਪਤਾ ਯਾਰ ਨਾ ਬੈਠੋ ਮੂਹਰੇ, ਮੂਹਰੇ ਐਨਕਾਂ ਲਾ ਕੇ ਹੋਣਾ।
ਮੇਰੀ ਤਾਂ ਨਹੀਂ ਗੱਲ ਹੋ ਰਹੀ।
ਨਹੀਂ ਬਾਈ, ਉਹ ਮੂਹਰੇ ਬਹਿ ਗਏ, ਇਹਨਾਂ ਦੱਸਿਆ ਵੀ ਬਾਈ ਲੈ ਚੱਲਦੇ ਆ ਸਹੀ ਤਰੀਕੇ ਨਾਲ ਹਨਾ। ਨਹੀਂ ਬਾਬਾ ਕਹਿੰਦਾ ਮੂਹਰੇ ਬਹਿਣਾ ਤੇ ਬਹਿਣਾ ਹੀ ਆ। ਅਸੀਂ ਕਿਹਾ ਠੀਕ ਆ ਵੀ ਬਹਿ ਜਾਓ ਫਿਰ ਹਨਾ।
ਬੜਾ ਟਾਈਮ ਖਰਾਬ ਕਰਤਾ।
ਤੇ ਬਾਹਲਾ ਟਾਈਮ ਖਰਾਬ ਕੀਤਾ। ਹੁਣ ਆਹ ਰਾਹ ਤੋਂ ਐ ਦੋਰਾਹੇ ਆਏ ਆ ਹੁਣ ਸਿੱਧਾ, ਤੇ ਇਹਨਾਂ ਨੇ ਮੋਰਿੰਡੇ ਨੂੰ ਪਾਤਾ ਸੀ, ਚੰਡੀਗੜ੍ਹ ਵੱਲ ਨੂੰ ਪਾਤਾ ਸੀ ਸਿੱਧਾ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਇੱਥੇ ਲੰਗਰ ਛਕੀਏ, ਲੰਗਰ ਛਕ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ। ਅੱਗੇ ਦਾ ਮਾਹੌਲ ਚਾਲ ਤੁਹਾਨੂੰ ਦਿਖਾਉਂਦੇ ਆਂਗੇ। ਤੇ ਕਿਸੇ ਨੇ ਵਲੌਗ ਨੂੰ ਸਕਿੱਪ ਨਹੀਂ ਕਰਨਾ ਹੈਗਾ, ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਘੈਂਟ ਹੁੰਦਾ ਆਪਣੇ ਵਲੌਗ ਸਾਰੇ ਹੀ ਵੈਸੇ ਤਾਂ, ਤੇ ਬਾਕੀ ਤੁਹਾਡੇ ਤੇ ਡਿਪੈਂਡ ਕਰਦਾ ਵੀ ਘੈਂਟ ਬਣਾਉਣੇ ਆ ਕਿ ਨਹੀਂ ਬਣਾਉਣੇ ਗੇ। ਜੇ ਤਾਂ ਤੁਸੀਂ ਦੇਖੀ ਜਾਓਗੇ ਸਾਰਾ ਫਿਰ ਤਾਂ ਘੈਂਟ ਹੀ ਆ। ਲਓ ਵੀ ਮਿੱਤਰੋ, ਲੰਗਰ ਤੇ ਗਏ ਪਰ ਲੰਗਰ ਤਾਂ ਹੋ ਗਿਆ ਫਤਿਹ, ਤੇ ਤਾਂ ਕਰਕੇ ਫਿਰ ਅਸੀਂ ਆ ਗਏ।
ਹਮ ਜੀਤ ਗਿਆ। ਪਕੌੜਾ ਪਕੌੜਾ ਹੋ ਗਈ ਏ।
ਅਸੀਂ ਕਿਹਾ ਨਹੀਂ ਵੀ ਨੋ ਪ੍ਰੋਬਲਮ, ਹੁਣ ਅਸੀਂ ਚੱਲਾਂਗੇ ਗਾਂਹ, ਅੱਗੇ ਚੱਲ ਕੇ ਦੇਖਦੇ ਹਾਂ ਕੀ ਮਾਹੌਲ ਚਾਲ ਆ।
ਬਾਬੇ ਬਾਬੇ ਪਕੌੜੇ ਖਾਣ।
ਚੱਲ ਚੱਲ ਵਿੱਚ ਬੈਠ ਬੈਠ ਬੈਠ, ਫਰਤੀ ਮੈਂ।